ਜਿੱਥੇ ਕਿ ਚੱਲਦੀ ਸੀ ਸੇਲ, ਇਕੱਤੀ ਤਰੀਕ ਤੱਕ ਚੱਲਦੀ ਪਈ ਹੈ। ਤੁਸੀਂ
ਸੋਹਣੀ ਟੀ-ਸ਼ਰਟ ਇੱਕ ਸੌ ਨੜਿੰਨਵੇਂ ਦੀ ਆ, ਵੈਸੇ ਦੇਖ ਲਓ ਰੇਟ ਇੰਨਾ ਆ।
ਜਿਹੜੀ ਮਰਜ਼ੀ ਲਓ ਜੀ, ਇੱਕ ਸੌ ਨੜਿੰਨਵੇਂ ਦੀ।
ਆਹ ਵਾਲੀ ਵੀ ਵਾਲਾ ਇੱਕ ਸੌ ਨੜਿੰਨਵੇਂ। ਕੁੜਤਾ ਸਾ ਦੋ ਸੌ ਨੜਿੰਨਵੇਂ ਦੇ ਆ, ਵੈਸੇ ਇਹਨਾਂ ਦਾ ਪ੍ਰਾਈਸ ਦੇਖ ਲਓ ਸੱਤ ਸੌ ਨੜਿੰਨਵੇਂ।
ਸਹੀ ਅੱਛਾ
ਇਹ ਕਿੰਨੇ ਵੀ ਇੱਕ ਸੌ ਨੜਿੰਨਵੇਂ ਦੀ ਆ।
ਐਲ ਆ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਗਾਇਸ, ਰਾਜਵੀਰ ਅੱਧਾ ਰੈਡੀ ਹੋਇਆ ਵਾ, ਅਸੀਂ ਜਾ ਰਹੇ ਹਾਂ ਜੀ ਅੱਜ। ਕਹਿੰਦੇ ਭਾਰੀ ਸੇਲ ਚੱਲ ਰਹੀ ਆ, ਕਿੱਥੇ ਉਹ ਜਾ ਕੇ ਦੱਸਾਂਗੇ ਕਿੱਥੇ ਚੱਲਦੀ ਆ, ਤੁਹਾਨੂੰ ਮਿਲਾ- ਦਿਖਾਵਾਂਗੇ ਕਿੰਨੇ ਪਰਸੈਂਟ ਤੇ ਡਿਸਕਾਊਂਟ ਚੱਲਣ ਡਿਆ ਆ। ਸੋ ਵਿਜ਼ਿਟ ਕਰਿਓ ਜਰੂਰ, ਤੇ ਨਵੇਂ ਆਪਣੇ ਚੈਨਲ ਨੂੰ ਜਿੰਨੇ ਵੀ ਹੈਗੇ ਆ ਸਾਰੇ ਜਣੇ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ, ਹਨਾ? ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰ ਦਿਓ, ਹੈਲੋ ਕਰ ਦਿਓ। ਰਾਜਵੀਰ ਪੂਰਾ ਓਕੇ ਆ। ਦੇਖੋ ਅੱਜ ਵਾਚ ਵੀ ਲਾਈ ਰਾਜਵੀਰ ਨੇ। ਘੁੰਮਣ ਸਾਹਿਬ ਹੋ ਰਹੇ ਰੈਡੀ ਅੱਜ, cool cool baby, cool cool.
Guys, ਇਹ ਜਿਹੜੀ ਚੀਜ਼ ਹੈ ਨਾ, ਇਹ ਜਿਹੜੀ ਇਹ ਉੱਥੋਂ ਹੀ ਲਈ ਜਿੱਥੇ ਅਸੀਂ ਤੁਹਾਨੂੰ ਅੱਜ ਫਿਰ ਦੁਬਾਰਾ ਲੈ ਕੇ ਜਾ ਰਹੇ ਹਾਂ, ਕਿਉਂਕਿ ਸਾਨੂੰ ਚੀਜ਼ ਵਧੀਆ ਲੱਗੀ।
ਇਹ ਉੱਥੋਂ ਹੀ ਲਈ ਆ।
ਇਹ ਆਫਰ ਚੱਲਦੀ ਵੀ ਹੈ ਓਨਲੀ ਇਕੱਤੀ ਤਰੀਕ ਤੱਕ, ਇਕੱਤੀ ਜਨਵਰੀ ਤੱਕ ਤੇ
ਹਾਂ, ਇਕੱਤੀ ਤੀਹ ਇਕੱਤੀ ਤੱਕ, ਜਨਵਰੀ ਤੱਕ, ਜਨਵਰੀ ਚੱਲਦਾ ਪਿਆ।
ਤੇ ਜਨਵਰੀ ਤੱਕ। ਤੇ ਮੈਨੂੰ ਠੀਕ ਲੱਗੇ ਕਿਉਂਕਿ ਮੈਨੂੰ ਇਦਾਂ ਦੇ ਮੈਨੂੰ ਪਸੰਦ ਹੈ ਕੱਪੜੇ, ਮੈਨੂੰ ਇਦਾਂ ਖੁੱਲੇ ਖੁੱਲੇ ਜੇ ਮੈਨੂੰ ਪਸੰਦ ਹੈ।
ਕੂਲ ਕੂਲ ਜਿਹਾ ਲੱਗਦਾ ਪਿਆ, ਜੈਂਕੀ ਸ਼ੈਂਕੀ ਜਿਹਾ ਨਾ।
ਵੇਖਣ ਵਾਲੇ ਨੇ ਕਹਿਣਾ ਆਹ ਕੀ ਝੁੱਲੜ ਬਣਿਆ ਹਨਾ। ਚਲੋ ਠੀਕ ਹੈ, ਆਪਣੀ ਆਪਣੀ ਚੋਇਸ ਹੁੰਦੀ ਹੈ।
ਹਜੇ ਫੁੱਲ ਓਕੇ ਨਹੀਂ ਹੋਏ ਨਾ, ਰੈਡੀ ਨਹੀਂ ਹੋਏ ਪ੍ਰੋਪਰ। ਪ੍ਰੋਪਰ ਰੈਡੀ ਹੋ ਕੇ ਦਿਖਾਲਦੇ ਆ।
ਮੈਨੂੰ ਮੈਨੂੰ ਮਤਲਬ ਸਹੀ ਲੱਗਦੇ ਇਦਾਂ ਦੇ ਹਨਾ ਬੂਟ। ਇਹਨਾਂ ਬਹੁਤ ਵਧੀਆ ਲੱਗਣੇ ਸੀ ਗਾਇਸ ਜਿਹੜੇ ਚੱਕੇ ਗਏ ਬੂਟ।
ਹਾਂ ਚਲੋ ਕੋਈ ਗੱਲ ਨਹੀਂ, ਜਿਹਦੇ ਕਰਮਾਂ 'ਚ ਸੀਗੇ। ਰਾਜ ਵੀ ਰੈਡੀ ਹੋ ਰਿਹਾ ਹੈ, ਪਿੱਛੇ ਹੋਇਓ ਦਿਖਾਈਏ ਇਹਨਾਂ ਨੂੰ। ਰਾਜਵੀਰ ਨੇ ਵੀ ਜਿਹੜੀ ਟੀ-ਸ਼ਰਟ ਪਾਈ ਹੈ ਨਾ, ਗਾਇਜ਼ ਮੈਂ ਹੀ ਰਹਿ ਗਈ ਰੈਡੀ ਹੋਣ ਵਾਲੀ। ਇਹ ਵੀ ਉੱਥੋਂ ਹੀ ਲਈ ਆ ਇਹ ਵਾਲੀ ਟੀ-ਸ਼ਰਟ ਹਨਾ। ਹੁਣ ਰਾਜਵੀਰ ਲਈ ਹੋਰ ਦੇਖਣੇ ਆ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ ਆ ਥੋੜਾ ਤੇ ਸਰਦੀ ਗਈ ਆ, ਬਸ ਮਤਲਬ ਸਵੇਰ ਦੀ ਠੰਡ ਹੀ ਰਹਿ ਗਈ ਆ ਹਲਕੀ ਫੁਲਕੀ। ਸੋ ਆਪਾਂ ਦੇਖਦੇ ਆ ਅੱਜ ਜਾ ਕੇ ਗਰਮੀਆਂ ਵਾਸਤੇ ਸਟਾਕ ਆਇਆ ਕਿ ਨਹੀਂ ਆਇਆ, ਹਨਾ? ਸੁਖਵੀਰ ਗਿਆ ਹੋਇਆ ਜੀ ਸਕੂਲ। ਟਾਈਮ ਦੇਖੋ ਤੁਸੀਂ ਹੋ ਚੁੱਕਿਆ ਆ, ਤੁਹਾਨੂੰ ਟਾਈਮ ਚੈੱਕ ਕਰਾਵਾਂ ਮੈਂ। ਗਾਇਸ ਟਾਈਮ ਦੇਖੋ, ਸਵੇਰ ਦੇ ਦਸ ਵੱਜ ਚੁੱਕੇ ਨੇ। ਸੋ ਆਪਾਂ ਹੁਣ ਜਲਦੀ ਜਲਦੀ ਨਿਕਲਾਂਗੇ। ਸਾਡੇ ਇੱਧਰ ਵੇਖੋ ਕਿੰਨਾ ਖਲਾਰਾ ਪਾ ਛੱਡਿਆ ਜੇ ਇਹਨਾਂ ਨੇ।
ਹੁਣ ਬੂਟ ਕਿਹੜੇ ਪਾਵਾਂ ਨਾਲ ਕਿਹੜੇ ਉਹ
ਵਾਈਟ ਸੋਹਣੇ ਲੱਗਣੇ। ਤੇ ਰਾਜਵੀਰ ਗਿਆ ਸੌਂ ਤੇ ਆਪਾਂ ਜਾ ਰਹੇ ਹੁਣ ਬੈਠ ਕੇ ਗੱਡੀ ਵਿੱਚ। ਲੱਤ ਪਹੁੰਚ ਚੁੱਕੇ ਅਸੀਂ। ਇਹਨਾਂ ਨੇ ਇੱਕ ਦੋ ਕਿਸ਼ਤਾਂ ਲੈਣੀਆਂ, ਕਿਸ਼ਤਾਂ ਲੈ ਕੇ ਫਿਰ ਆਪਾਂ ਅੱਗੇ ਜਾਵਾਂਗੇ। ਟਾਈਮ ਤਾਂ ਲੱਗ ਹੀ ਜਾਣਾ ਮੇਰੇ ਹਿਸਾਬ ਨਾਲ, ਡਿਊਟੀ ਛੱਡਣੀ ਪੈਣੀ ਤੁਹਾਨੂੰ ਤਿੰਨ ਵਜੇ ਵਾਲੀ।
ਅਭੀ ਵੀ ਹਾਂਜੀ ਗਾਇਸ, ਪਹੁੰਚ ਗਏ ਹੁਣ ਅਸੀਂ ZUDIO, ਜਿੱਥੇ ਕਿ ਚੱਲਦੀ ਸੀ ਸੇਲ। ਇਕੱਤੀ ਤਰੀਕ ਤੱਕ ਚੱਲਦੀ ਪਈ ਹੈ। ਤੇ ਅਸੀਂ ਜੋ ਪਾਏ ਕੱਪੜੇ ਇਹਨੇ ਹਰਪੀ ਨੇ ਪਾਏ ਨੇ, ਰਾਜਵੀਰ ਨੇ ਪਾਈ, ਇੱਥੋਂ ਲਏ ਸੀ। ਹੁਣ ਅਸੀਂ ਬਾਕੀ ਦੇਖਦੇ ਹਾਂ ਅੱਗੋਂ ਕੀ ਪ੍ਰੋਸੈਸ ਆ, ਅੱਜ ਕੀ ਕੀ ਮਿਲਦਾ ਸਾਨੂੰ। ਪਹਿਲਾਂ ਇਹ ਕਪੂਰਥਲੇ ਸ਼ੋਪਿੰਗ ਕੀਤੀ ਸੀ ਤੇ ਹੁਣ ਅਸੀਂ ਅੱਜ ਕਰਾਂਗੇ jalandhar ਤੋਂ, ਤੇ ਦੇਖਦੇ ਹਾਂ ਅੱਜ ਇੱਥੇ ਕੀ ਡਿਸਕਾਊਂਟ ਚੱਲਦਾ ਪਿਆ, ਕਿਹੜੇ ਕਿਹੜੇ ਕੱਪੜੇ ਆ, ਤੁਹਾਨੂੰ ਸਾਰੇ ਲਿਸਟ ਕਰਕੇ ਦੱਸਾਂਗੇ ਅਸੀਂ। ਚਲੋ ਜੁੜੇ ਰਹੋ। ਪਹੁੰਚ ਗਏ ਅਸੀਂ।
ਚੈੱਕ ਕਰੋ ਗਾਇਸ, ਕਿੰਨੀ ਸੋਹਣੀ ਟੀ-ਸ਼ਰਟ ਇੱਕ ਸੌ ਨੜਿੰਨਵੇਂ ਦੀ ਆ। ਵੈਸੇ ਦੇਖ ਲਓ ਰੇਟ ਇੰਨਾ ਆ। ਚੈੱਕ ਕਰਦੇ ਵੇ। ਰਾਜਵੀਰ ਲਈ ਵੀ ਦੇਖਣੇ ਆ।
ਹਾਂ, ਦੇਖ ਲੈ, ਐਲ ਹੈ, ਐਕਸਲ ਵਿੱਚ।
ਇਹ ਕਿੰਨੇ? ਇਹ ਵੀ ਇੱਕ ਸੌ ਨੜਿੰਨਵੇਂ ਦੀ ਆ।
ਐਲ ਹੈ। ਹਾਂ, ਸਾਈਜ਼ ਐਲ ਹੈ।
ਸਾਈਜ਼ ਐਲ ਆ। ਇੱਕ ਸੌ ਨੜਿੰਨਵੇਂ ਦੀਆਂ ਗਾਇਸ ਚੱਪਲ ਕਿੰਨਾ ਵਧੀਆ ਵਾ।
ਜਿਹੜੀ ਮਰਜ਼ੀ ਲਓ ਜੀ, ਇੱਕ ਸੌ ਨੜਿੰਨਵੇਂ ਦੀ।
ਆਹ ਵਾਲੀ ਵੀ ਭਲਾ ਇੱਕ ਸੌ ਨੜਿੰਨਵੇਂ ਦੀ ਆ। ਇਹਦਾ ਕੱਟੇ ਉਹ ਵਾਲੀ ਮੈਂ ਪਾਪਾ ਦੇ ਸਾਈਜ਼ ਇੱਕ ਸੌ ਨੜਿੰਨਵੇਂ ਦੀਆਂ।
ਆਹ
ਵੈਸੇ ਉਦਾਂ ਕਿੰਨੇ ਦੀ ਆ? ਪੈਰ ਵਿੰਗੇ ਜੇ ਕਾਹਤੋਂ ਜਾਂਦੇ ਤੇਰੇ?
ਹੈ ਹੀ ਪੰਗੇ।
ਗਾਇਸ ਦੇਖ ਲਓ, ਇੱਕ ਸੌ ਨੌ ਜਸਟ ਨੜਿੰਨਵੇਂ ਦਾ ਆ।
ਪੈਰ
ਕਿੰਨੇ ਸੋਹਣੇ ਸੋਹਣੇ ਆ ਐਸੈਸਰੀ ਵਗੈਰਾ।
ਪੈਰਿਸ ਨਾ ਕਰੀਏ ਨਾ ਹਨਾ, ਪੈਰਿਸ ਨਾ ਕਰੀਏ।
ਹਾਂ, ਚਲੋ ਚਲੋ ਚਲੋ।
ਜੋ ਹੈਗਾ ਤੇਰਾ ਆਪਣਾ ਦੇਖ ਲਾ, ਸਾਡਾ ਤੈਨੂੰ ਮਿਲਿਆ ਨਹੀਂ ਨਾ ਮੇਰਾ।
ਇਹ ਕੁੜਤਾ ਸਾ ਦੋ ਸੌ ਨੜਿੰਨਵੇਂ ਦੇ ਆ। ਵੈਸੇ ਇਹਨਾਂ ਦਾ ਪ੍ਰਾਈਸ ਦੇਖ ਲਓ, ਸੱਤ ਸੌ ਨੜਿੰਨਵੇਂ ਆ। ਸੋ ਚੈੱਕ ਕਰ ਸਕਦੇ ਹੋ ਤੁਸੀਂ ਗਾਇਜ਼। ਮੈਂ ਇੱਧਰ ਲੈ ਕੇ ਜਾਣੀ ਤੁਹਾਨੂੰ ਗਰਲਸ ਸੈਕਸ਼ਨ ਤੇ। ਇਹ ਟੌਪ ਵਗੈਰਾ ਆ ਦੋ ਸੌ ਨੜਿੰਨਵੇਂ ਚ ਆ, ਸਾਰੇ ਲੱਗੇ ਹੋਏ। ਗਾਇਜ਼ ਆ ਬਹੁਤ ਸੋਹਣੀਆਂ ਟਰੈਕ ਸੂਟ ਜਿੱਦਾਂ ਟਾਈਪ ਆ, ਨਾਲ ਪਜਾਮੇ ਆ, ਬਟ ਐਸ ਸਾਈਜ਼ ਹੀ ਮਿਲ ਰਿਹਾ ਜ਼ਿਆਦਾ। ਐਕਸ ਐਸ ਵਾ, ਐਸ ਸਮਾਈ ਐਸ ਸਾਡੇ ਆਣੇ ਨਹੀਂ ਨਾ, ਮੈਨੂੰ ਐਕਸਲ ਚਾਹੀਦਾ। ਐਕਸਲ ਸਾਈਜ਼ ਨਹੀਂ ਹੋਣਾ। ਇਹਦੇ ਨਾਲ ਦੀ ਪੈਂਟ ਮੈਂ ਲੈ ਕੇ ਗਈ ਆ ਦੋ ਸੌ ਨੜਿੰਨਵੇਂ ਦੀ। ਇਹ ਵੀ ਹੈਗੇ ਆ
ਉਹ ਲੈ ਲਓ, ਕੋਈ ਚਾਹੇ ਚੱਕਰ ਨਹੀਂ ਕੋਈ।
ਨੜਿੰਨਵੇਂ ਦਾ। ਨਹੀਂ, ਕਿੰਨੇ ਸੋਹਣੇ ਆ ਵੇਲਾ ਪ੍ਰਿੰਟ, ਫਰੰਟ ਪ੍ਰਿੰਟ ਵੀ ਹੈਗਾ, ਬੈਕ ਪ੍ਰਿੰਟ ਵੀ ਹੈਗਾ।
ਉਹ
Back print, front print, colour ਵੀ ਦੇਖ ਲਓ ਕਿੰਨੇ ਵਧੀਆ ਵਧੀਆ ਆ। ਵਾਈਟ ਆ, ਸੀ ਗ੍ਰੀਨ ਜਿਹਾ ਕਲਰ ਆ।
ਰਾਜਵੀਰ, ਨੋ ਨੋ ਨੋ।
ਖੜੇ ਹੋਵੋ, ਖੜੇ। ਨਾ ਕਰ, ਨਾ ਕਰ, ਨਾ, ਨਹੀਂ ਆਪਾਂ ਨੀ ਲੈਣਾ। ਇੱਥੇ ਰੱਖ ਦੋ, ਇੱਥੇ ਰੱਖੋ।
ਗਾਇਜ਼, ਬਿਲਿੰਗ ਕਾਊਂਟਰ ਤੇ ਮੈਂ ਸਿਰਫ ਲਿਪ ਬਾਮ ਵਗੈਰਾ ਲਈ ਆ। ਪਿਓ ਪੁੱਤ ਸ਼ੂਟ ਕਰ ਰਹੇ ਆ। ਬਿਲਿੰਗ ਕਰਵਾ ਲਈਏ। ਸਹੀ ਲੱਗਦੇ ਪਏ ਆ ਗਾਇਜ਼, ਸਹੀ ਲੱਗਦੇ ਪਏ। ਹਾਂਜੀ ਗਾਇਜ਼, ਹੁਣ ਆਪਾਂ ਚੱਲੇ ਆ ਬਾਹਰ। ਅਸੀਂ ਲਿਆ ਕੁਛ ਨਹੀਂ ਕਿਉਂਕਿ ਅਹ, ਸਾਨੂੰ ਸਿਰਫ ਪ੍ਰਮੋਸ਼ਨ ਲਈ ਸੱਦਿਆ ਸੀ। ਕੱਪੜੇ ਉਹਨਾਂ ਦੇ ਪਾ ਕੇ ਅਸੀਂ ਆ ਗਏ, ਕਿਉਂਕਿ ਅਸੀਂ ਪਹਿਲਾਂ ਖਰੀਦ ਲਿਆ ਹੋਇਆ ਸੀ। ਅਸੀਂ ਕਿਹਾ ਸ਼ਾਇਦ ਨਵੇਂ ਆਰਟੀਕਲ ਲਾਏ ਹੋਣਗੇ, ਪਰ ਹਜੇ ਤੱਕ ਕੁਛ ਨਹੀਂ ਨਵਾਂ ਲਾਇਆ ਹੈਗਾ, ਉਹੋ ਹੀ ਆ ਸਾਰਾ ਕੁਝ ਪਹਿਲਾਂ ਵਾਲਾ ਹੀ।
ਹੁਣ ਅਸੀਂ ਦੂਸਰੇ ਚੱਲੇ ਆ ਮਾਡਲ ਟਾਊਨ ਵਾਲੇ,
ਦੂਸਰੇ ਵਾਲੇ ਚ ਚੱਲੇ ਆ ਮਾੜਾ, ਹਾਂ, ਕਿ ਉੱਥੇ ਸ਼ਾਇਦ ਮਿਲ ਜੇ ਹਨਾ ਕੁਛ। ਪਤਾਤਾ ਪੂਰੀ ਖਾਈਏ ਪਹਿਲਾਂ ਕੁਛ, ਪਤਾਤਾ ਪੂਰੀ ਖਾਂਦੇ ਆ।
ਉੱਥੇ ਸ਼ਾਇਦ ਭੁੱਖ ਲੱਗੀ।
ਤਾਂ ਪੂਰੀ ਖਾਈਏ। ਟੇਸਟੀ ਬਣਾਉਂਦੇ ਆ ਨਾ, ਟੇਸਟੀ ਹੁੰਦੀ ਆ।
ਉਹ ਅੱਗੇ ਉੱਧਰ ਨੂੰ
ਅੰਕਲ ਸੁਖਵੀਰ ਰਾਜਵੀਰ ਨੂੰ ਨਾ ਪਸੰਦ ਕਰਦੇ ਵੇ, ਕਹਿੰਦੇ ਟਰਬਨ ਬਹੁਤ ਸੋਹਣੀ ਲੱਗਦੀ ਪਈ। ਦੁਨੀਆ ਤਾਂ ਬਹੁਤ ਆ ਰਹੀ ਆ ਤੇ ਪਰ ਆਰਟੀਕਲ ਪੁਰਾਣੇ ਹੀ ਚੱਲਦੇ ਪਏ, ਹਜੇ ਤੱਕ ਇਹਨਾਂ ਨੇ ਨਵਾਂ ਕੋਈ ਲਾਇਆ ਹੀ ਨਹੀਂ ਹਨਾ। ਸੇਲ ਓਦਾਂ ਗਾਇਜ਼ ਬਹੁਤ ਭਾਰੀ ਸੇਲ ਚੱਲਦੀ ਪਈ ਆ। ਵੀ ਇਹਨਾਂ ਨੇ ਖਰੀਦਿਆ ਸੀ, ਬਹੁਤ ਸੋਹਣਾ ਲੱਗਦਾ। ਮੈਂ ਵੀ ਜਿਹੜਾ ਮੇਰੇ ਵੀ ਪਾਇਆ ਹੋਇਆ ਵਾ, ਵੀਰ ਕੀਤਾ ਹੋਇਆ, ਉਹ ਵੀ ਮੈਂ ਇੱਥੇ ਹੀ ਲੈ ਕੇ ਗਈ ਆ you ZUDIO ਤੋਂ ਹੀ। ਸੋਹਣੇ ਲੱਗਦੇ ਆ ਪਾਏ। ਉਹ ਉੱਥੇ ਲੱਗੀ ਆਪਣੀ ਗੱਡੀ ਪਾਰਕ ਵਿੱਚ।
ਹੋਰ
ਗਾਇਜ਼, ਉਧਰੋਂ ਹੋ ਕੇ ਹੁਣ ਆਪਾਂ ਆਏ ਆ ਛੋਲੇ ਭਟੂਰੇ ਛਕਣ cremica ਦੇ। ਛੋਲੇ ਭਟੂਰੇ ਛਕੀਏ ਹੁਣ ਫਿਰ, ਕਿਉਂਕਿ ਪਹਿਲਾਂ ਪੇਟ ਪੂਜਾ, ਹੁਣ ਫਿਰ ਚੱਲਦੇ ਆ ਘਰ। ਆਇਆ ਹੁਣ ਆਪਾਂ ਛਕਾਂਗੇ। ਇੱਥੇ ਬੈਠ ਗਏ, ਇੱਥੇ ਆ ਜਾਓ ਇੱਥੇ। ਆਏ ਗੁਬਾਰੇ
ਹੁਣ ਮਿਲ ਗਏ। ਇੰਤਜ਼ਾਰ ਦੀਆਂ ਘੜੀਆਂ ਖਤਮ ਗਾਇਸ।
ਭਟੂਰੇ ਆ ਗਏ, ਖਾ ਲਓ, ਛਕ ਲਓ, ਛਕ ਲਓ ਭਟੂਰੇ।
ਆ ਗਏ ਜੀ ਭਟੂਰੇ cremica ਦੇ। cremica ਦੀ ਆਈਸਕ੍ਰੀਮ ਤੇ ਖਾਧੀ ਹੋਣੀ, cremica ਦੇ ਭਟੂਰੇ ਪਹਿਲੀ ਵਾਰੀ।
ਫਾਈਨਲੀ ਗਾਇਜ਼, ਹੁਣ ਪੇਟ ਪੂਜਾ ਕਰਕੇ ਚੱਲੇ ਅਸੀਂ ਘਰ। ਰਾਜ ਵੀ ਸੁਖ ਸੁਖਵੀਰ ਆਇਆ ਨਹੀਂ, ਉਹਦੇ ਲਈ ਲੈ ਲਈ ਆਪਾਂ ਨੇ ਕਿੰਡਰ ਦੀ ਕੈਂਡੀਜ਼ ਵਗੈਰਾ ਜਿਹੜੀਆਂ ਹੁੰਦੀਆਂ ਨਾ, ਮਿਲਕ ਦੇ ਮਿਲਕ ਬਾਰ ਦੇ ਨਾਲ ਫਿਲ ਹੋਈਆਂ ਹੁੰਦੀਆਂ ਉਹ, ਤੇ ਕਿਸਿਸ ਕੈਂਡੀਜ਼। ਪਤਾ ਨਹੀਂ ਇੰਨੇ ਨਾਲ ਸ਼ਾਇਦ ਖੁਸ਼ ਹੋ ਜੇ, ਖੁਸ਼ ਕਰਨ ਵਾਸਤੇ ਲੈ ਲਈਆਂ। ਬੈਠੀ ਹੁਣ ਵਿੱਚ, ਚਲੋ ਚੱਲੀਏ।
ਗਾਇਸ, ਕੁੜੀਆਂ ਹੈਲੋ ਹੈਲੋ ਕਰਦੀਆਂ ਪਈਆਂ ਰਾਜਵੀਰ ਨੂੰ।
ਛੁੱਟੀ ਹੋ ਗਈ ਗਾਇਸ, ਛੁੱਟੀ ਹੋ ਗਈ ਬੱਚਿਆਂ ਦੀ।
ਹੈਲੋ।
ਰਾਜਵੀਰ ਕਿੱਥੇ ਆ ਕਾਕੇ? ਕਿੱਥੇ?
ਉਹ ਦੀਦੀਆਂ।
ਓ ਵੇ ਓ ਵੇ।
ਇਹਨਾਂ ਕਿ ਵਲੌਗ ਚੈੱਕ ਕਰਿਓ ਸਾਡਾ। ਸੋ ਫਾਈਨਲੀ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਘਰ ਤੇ ਘੁੰਮਣ ਸਾਹਿਬ ਚਲ ਗਏ ਹੋਏ ਨੇ ਡਿਊਟੀ। ਦੇਖ ਹੀ ਲਿਆ ਤੁਸੀਂ YouTube ਵਿੱਚ, ਸੇਲ ਤਾਂ ਬਹੁਤ ਭਾਰੀ ਚੱਲ ਰਹੀ ਹੈ, ਲੇਕਿਨ ਮਤਲਬ ਜਿੱਦਾਂ ਦੀ ਚੀਜ਼ ਸਾਨੂੰ ਚਾਹੀਦੀ ਸੀ ਉਹ ਮਿਲੀ ਨਹੀਂ ਹੈ। ਤੇ ਫਿਰ ਮੈਂ ਆਪਣੀ ਲਿਪ ਬਾਮ ਵਗੈਰਾ ਲੈ ਕੇ ਆਈ, ਬਸ ਹੋਰ ਕੁਝ ਨਹੀਂ ਲਿਆਂਦਾ। ਤੇ ਰਾਜਵੀਰ ਲਈ ਨਹੀਂ ਕੁਛ ਲਿਆਂਦਾ ਹੈਗਾ, ਕਿਉਂਕਿ ਕਪੂਰਥਲੇ ਆਪਾਂ ਦੇਖਿਆ ਸੀ, ਉਹ ਵਧੀਆ ਸੀਗਾ ਸਾਰਾ, ਜਿੱਦਾਂ ਨਾ ਉੱਥੋਂ ਵਧੀਆ ਮਿਲ ਗਏ ਸੀ ਆਊਟਫਿਟ, ਸਾਰੇ ਕੱਪੜੇ ਵਧੀਆ ਮਿਲ ਗਏ ਸੀਗੇ ਤੇ ਇੱਥੋਂ ਨਹੀਂ ਮਿਲੇ। ਖੇਡਦਾ ਪਿਆ ਤੇ ਕੱਪੜੇ ਚੇਂਜ ਕਰ ਦਿੱਤੇ ਆ। ਟਾਈਮ ਚੈੱਕ ਕਰ ਸਕਦੇ ਤੁਸੀਂ, ਸਵਾ ਪੰਜ ਹੋ ਚੁੱਕੇ ਆ। ਇਹ ਹੁਣ ਇੱਥੇ ਖੇਡਦਾ ਪਿਆ ਵਾ, ਟੀਵੀ ਚੱਲਦਾ ਪਿਆ ਨਾਲੇ। ਆ ਜਾ ਇੱਧਰ, ਹੱਥ ਆ ਜਾਣਾ ਵਿੱਚ। ਆ ਜਾਓ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਵੀ ਆ ਗਿਆ। ਮੈਂ ਕਿਹਾ ਚੱਲ ਹੁਣ ਪੜ੍ਹ। ਇਹ ਸਕੂਲ ਤੋਂ ਆ ਕੇ ਪਤੰਗ ਉਡਾਉਂਦਾ ਪਿਆ ਸੀ, ਕਾਈਟ ਉਡਾਉਂਦਾ ਪਿਆ ਸੀ। ਪਤੰਗ ਉਡਾ ਕੇ ਹੁਣ ਮੈਂ ਇਹਨੂੰ ਲੈ ਕੇ ਆਈ ਥੱਲੇ। ਮੈਂ ਕਿਹਾ ਹੁਣ ਪੜ੍ਹ ਥੋੜ੍ਹੀ ਦੇਰ, ਨੋਟਬੁੱਕ ਵਗੈਰਾ ਚੈੱਕ ਕਰਾ। ਸਕੂਲ ਕਿੱਦਾਂ ਦਾ ਰਿਹਾ ਅੱਜ? ਛਿੱਤਰ ਨਹੀਂ ਪਏ? ਬਚ ਗਿਆ। ਮੈਂ ਤਾਂ ਉਹਨਾਂ ਨੇ ਕਿਹਾ ਸੀ ਕੁੱਟਿਓ, ਉਹ ਕਹਿੰਦਾ ਮੈਂ ਪੜ੍ਹਨਾ।